ਅੱਜ ਤਨਤਨ ਸ਼੍ਰੀ ਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਨ ਰਾਜਪਦਰੀ ਸਮਾਗਮ ਸ਼੍ਰੀ ਖਰਗੜ ਸਾਹਿਬ ਹੋ ਰਿਹਾ ਜਿਹੜੇ 4 ਤਰੀਕ ਨੂੰ ਅਖੰਡਪੁਰ ਸਾਹਿਬ ਰੱਖੇ ਗਿਆ ਸੀ ਅੱਜ ਉਹਨਾਂ ਦੇ ਭੋਗ ਪਾਏ ਜਾਣਗੇ ਲਾਹੀ ਬਾਣੀ ਦਾ ਕੀਰਤਨ ਹੋਏਗਾ ਉਸ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਦੇ ਵਿਚਾਰ ਹੋਣਗੇ ਔਰ ਅੱਜ ਸੰਗਤੀ ਰੂਪ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਰੇ ਕੈਬਨਟ ਸਦਾਰ ਕਿਰਪਾਲ ਸਿੰਘ ਚੀਮਾ ਸਾਹਿਬ ਸਾਰੇ ਸੀਨੀਅਰ ਕੈਪਟਨ ਮਿਨਿਸਟਰਸ ਸਾਰੇ ਪੰਜਾਬ ਦੇ ਵੱਖ-ਵੱਖ ਐਮ ਐਲ ਏ ਸਹਿਬਾਨ ਸਾਰੇ ਅਫਸਰ ਸਹਿਬਾਨ ਹੋਰ ਵੱਡੀ ਤਦਾਦ ਚ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਸੰਗਤ ਹਾਜ਼ਰੀ ਭਰਨ ਲਈ ਆ ਰਹੀ ਆ ਸੋ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਇੱਥੇ ਇਸ ਮੁਕੱਦਸ ਧਰਤੀ ਤੇ ਕਹਿੰਦੇ ਹੋ ਤੱਤੀ ਆ ਜਿਸ ਧਰਤੀ ਤੇ ਗੁਰੂ ਅਰਜਨ ਦੇਵ ਜੀ ਆ ਪਏ 4 ਸਾਲ 2 ਮਹੀਨੇ 11 ਦਿਨ ਦਾ ਜਿੰਨ ਦਾ ਨਿਵਾਸ ਇਸ ਥਾਂ ਤੇ ਇਹ ਪਵਿੱਤਰ ਆ ਇਹਦੇ ਕਣ-ਕਣ ਚੋਂ ਦੀ ਹਵਾ ਚੋਂ ਦੇ ਜ਼ਰੇ-ਜ਼ਰੇ ਚੋਂ ਗੁਰੂ ਅਰਜਨ ਦੇਵ ਜੀ ਦੀ ਆਮਾ ਦੀ ਖੁਸ਼ਬੂ ਆ ਰਹੀ ਆ ਸਾ ਬਹੁਤ ਪਾਪੂਰਤ ਔਰ ਬਹੁਤ ਸ਼ਰਧਾਵਾਨ ਮਾਹੌਲ ਆ ਅੱਜ ਤਨਤਨ ਸ਼੍ਰੀ ਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਨ ਰਾਜਪਦਰੀ ਸਮਾਗਮ ਸ਼੍ਰੀ ਖੁਰਾਕਰ ਸਭ ਹੋ ਰਿਹਾ ਜਿਹੜੇ 4 ਤਰੀਕ ਨੂੰ ਅਖੰਡਪੁਰ ਸਾਹਿਬ ਰੱਖੇ ਗਿਆ ਸੀ ਅੱਜ ਉਹਨਾਂ ਦੇ ਭੋਗ ਪਾਏ ਜਾਣਗੇ ਲਾਹੀ ਬਾਣੀ ਦਾ ਕੀਰਤਨ ਹੋਏਗਾ ਉਸ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਦੇ ਵਿਚਾਰ ਹੋਣਗੇ ਔਰ ਅੱਜ ਸੰਗਤੀ ਰੂਪ ਚ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਰੀ ਕੈਬਨਟ ਸਦਾਰ}{|\text{ਕ੍ਰਿਪਾਲ ਸਿੰਘ ਚੀਮਾ ਸਾਹਿਬ ਸਾਰੇ ਸੀਨੀਅਰ ਕੈਬਨਿਟ ਮਨਿਸਟਰਸ ਸਾਰੇ ਪੰਜਾਬ ਦੇ ਵੱਖ-ਵੱਖ ਐਮ ਐਲ ਏ ਸਾਹਿਬਾਨ ਸਾਰੇ ਅਫਸਰ ਸਾਹਿਬਾਨ ਔਰ ਵੱਡੀ ਤਦਾਦ ਚ ਪੰਜਾਬ ਦੇ ਵੱਖ-ਵੱਖ ਹਸਤੀਆਂ ਚ ਸੰਗਤ ਹਾਜ਼ਰੀ ਭਰਨ ਲਈ ਆ ਰਹੀ ਹੈ ਸੋ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਇੱਥੇ ਇਸ ਮੁਕੱਦਸ ਧਰਤੀ ਤੇ ਕਹਿੰਦੇ ਹੋ ਧਰਤੀ ਆ ਜਿਸ ਧਰਤੀ ਤੇ ਗੁਰੂ ਅਰਦਾਸ ਮਹਾਰਾਜ ਆਪ ਆਏ 4 ਸਾਲ 2 ਮਹੀਨੇ 11 ਦਿਨ ਦਾ ਜਿਨ੍ਹਾਂ ਦਾ ਨਿਵਾਸ ਹੈ ਸਥਾਨ ਤੇ ਇਹ ਪਵਿੱਤਰ ਆ ਇਹਦੇ ਕਣ ਕਣ ਚੋਂ ਦੀ ਹਵਾ ਚੋਂ ਇਹਦੇ ਜ਼ਰੇ ਜ਼ਰੇ ਚੋਂ ਗੁਰੂ ਅਰਦਾਸ ਮਹਾਰਾਜ ਦੀ ਆਮਦ ਦੀ ਖੁਸ਼ਬੂ ਆ ਰਹੀ ਆ ਸੋ ਸਾ ਬਹੁਤ ਪਾਪੂਰ ਤੌਰ ਬਹੁਤ ਸ਼ਰਧਾਵਾਨ ਮਾਹੌਲ ਆ ਅੱਜ ਤਨ ਤਨ ਸ਼੍ਰੀ ਗੁਰੂ ਅਰਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿਹੜਾ ਰਾਜਪਦਰੀ ਸਮਾਗਮ ਸ਼੍ਰੀ ਖਰਾਗੜ ਸਭ ਚ ਹੋ ਰਿਹਾ ਜਿਹੜੇ 4 ਤਰੀਕ ਨੂੰ ਅਖੰਡਪੁਰ ਸਾਹਿਬ ਰੱਖੇ ਗਿਆ ਸੀ ਅੱਜ ਉਹਨਾਂ ਦੇ ਭੋਗ ਪਾਏ ਜਾਣਗੇ ਲਾਹੀ ਬਾਣੀ ਦਾ ਕੀਰਤਨ ਹੋਏਗਾ ਉਸ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਦੇ ਵਿਚਾਰ ਹੋਣਗੇ ਔਰ ਅੱਜ ਸੰਗਤੀ ਰੂਪ ਚ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਰੇ ਕੈਬਨਟ ਸਦਾਰ}{|\text{ਕਪਾਲ ਸਿੰਘ ਚੀਮਾ ਸਾਹਿਬ ਸਾਰੇ ਸੀਨੀਅਰ ਕੈਬਨ ਮਨਿਸਟਰਸ ਸਾਰੇ ਪੰਜਾਬ ਦੇ ਵੱਖ-ਵੱਖ ਐਮ ਐਲ ਏ ਸਹਿਬਾਨ ਸਾਰੇ ਅਫਸਰ ਸਹਿਬਾਨ ਔਰ ਵੱਡੀ ਤਦਾਦ ਚ ਪੰਜਾਬ ਦੇ ਵੱਖ-ਵੱਖ ਹਸਿਆਂ ਚ ਸੰਗਤ} ਹਾਜ਼ਰੀ ਭਰਨ ਲਈ ਆ ਰਹੀ ਆ ਸੋ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਇੱਥੇ ਇਸ ਮੁਕੱਦਸ ਧਰਤੀ ਤੇ ਕਹਿੰਦੇ ਉਹ ਧਰਤੀ ਆ ਜਿਸ ਧਰਤੀ ਤੇ ਗੁਰੂ ਅਰਜਨ ਦੇਵ ਜੀ ਆਪ ਆਏ 4 ਸਾਲ 2 ਮਹੀਨੇ 11 ਦਿਨ ਦਾ ਜਿੰਨ ਦਾ ਨਿਵਾਸ ਇਸ ਥਾਂ ਤੇ ਇਹ ਪਵਿੱਤਰ ਆ ਇਹਦੇ ਕਣ ਕਣ ਚੋਂ ਦੀ ਹਵਾ ਚੋਂ ਦੇ ذره ذره ਚੋਂ ਗੁਰੂ ਅਰਜਨ ਦੇਵ ਜੀ ਦੀ ਆਮਦੀ ਖੁਸ਼ਬੂ ਆ ਰਹੀ ਆ ਸੋ ਸਾ ਬਹੁਤ ਪਾਪ ਪੂਰਤ ਔਰ ਬਹੁਤ ਸ਼ਰਧਾਵਾਨ ਮਾਹੌਲ ਆ